ਕੁਲਜਿੰਦਰ ਕੌਰ ਕੁਲਜਿੰਦਰ ਕੌਰ ਜੀ ਤੁਹਾਡੇ ਹਸਬੰਦ ਜਿਹੜੇ ਆ ਰਵਿੰਦਰ ਸਿੰਘ ਜੀ ਡਪੋਟੋ ਤੇ ਬਾਹਰ ਆਏ ਹਾਂ ਜੀ ਕਿਹਨਾ ਹਾਲਾਤਾਂ ਦੇ ਵਿੱਚ ਗਏ ਸੀ ਅਮਰੀਕਾ ਦੇ ਅਬ ਗਏ ਤੇ ਬਹੁਤ ਮਾੜੇ ਹਾਲਾਤ ਸੀਗੇ ਸਾਡੇ ਤੇ ਇੱਕ ਨੰਬਰ ਚ ਗੱਲ ਹੋਈ ਇਸ ਝੰਡੇ ਦੇ ਨਾਲ ਪਰ ਉਹਨਾਂ ਨੇ ਟੌਂਕੀ ਲਵਾਈ ਉਹਨਾਂ ਦੇ ਸਾਡੇ ਮੇਰੇ ਘਰ ਵਾਲੇ ਨੂੰ ਕਿ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਦੇ ਵਿੱਚ ਉਹਨਾਂ ਨੂੰ ਭੇਜਿਆ ਫੇਰ ਵੀ ਅਸੀਂ ਚੱਲ ਫੇਰ ਵੀ ਚੁੱਪ ਰਹੇ ਹਾਂ ਅਸੀਂ ਕਿ ਚੱਲ ਕੋਈ ਨਹੀਂ ਕਿ ਚੱਲ ਰੱਬ ਅਗੇ ਦੇ ਰਿਆਂ ਦੇ ਨਹੀਂ ਹੈਗਾ ਚੱਲ ਪਹੁੰਚੇਗਾ ਆਪਣੇ ਸਮੇਂ ਦੇ ਨਾਲ ਪਰ ਫੇਰ ਵੀ 15 ਤਰੀਕ ਦੇ ਨਾਲ ਜਿਹੜਾ ਕ੍ਰੋਸ ਕੀਤਾ ਸੀ ਬਾਰਡਰ ਅਸੀਂ ਉਹਨਾਂ ਨੇ ਅਪੀਲ ਮੈਂ ਕਰਦੀ ਨਹੀਂ ਏਜੰਟ ਨੂੰ ਫੋਨ ਕਿ ਦੱਸੋ ਤੁਸੀਂ ਕੋਈ ਨਹੀਂ ਅਜੇ ਤੱਕ ਕਿੰਨੇ ਦਿਨ ਹੋ ਗਏ ਫੋਨ ਨਹੀਂ ਆਇਆ ਫੋਨ ਨਹੀਂ ਆਇਆ ਕਹਿੰਦੇ ਕੋਈ ਨਹੀਂ ਫੇਰ ਵੀ ਝੂਠੇ ਦਲਾਸੇ ਦਿੰਦੇ ਰਹੇ ਨੇ ਕੋਈ ਨਹੀਂ ਆਏਗਾ ਚੌਂਕੀ ਜ ਹੋਏਗਾ ਜਾਂ ਕੈਂਪਸ ਜ ਹੋਏਗਾ ਕਿੱਥੇ ਵੀ ਹੋਏਗਾ ਪਰ ਅੱਜ ਸਾਨੂੰ ਖਬਰ ਮਿਲੀ ਕਿ ਕਿੰਨੇ ਪੈਸੇ ਲੱਗ ਗਏ 45 ਲੱਖ ਰੁਪਏ ਲਾ ਕੇ ਦਿੱਤਾ ਮੈਂ ਪੂਰਾ ਏਜੰਟ ਨੂੰ ਸਾਰੇ ਵਿਆਜ ਦੇ ਪੈਸੇ ਨਹੀਂ ਏਜੰਟ ਦੇ ਨਾਲ ਉਸ ਤੋਂ ਬਾਅਦ ਕੋਈ ਰਾਪਤਾ ਹੋਇਆ ਤੁਹਾਡਾ ਕੁਝ ਦਿਨਾਂ ਵਿੱਚ ਹਾਂਜੀ ਹੋਇਆ ਸੀ ਮੈਂ ਜਿੱਦਣ ਇਹਨਾਂ 15 3 15 ਜਨਵਰੀ ਨੂੰ ਬਾਰਡਰ ਕ੍ਰੋਸ ਕੀਤਾ ਤੇ ਸਾਨੂੰ ਜਿੱਦਾਂ ਮੇਰੇ ਘਰ ਵਾਲੇ ਦਾ ਮੈਸੇਜ ਆਇਆ ਕਿ ਮੈਂ ਬਾਰਡਰ ਕ੍ਰੋਸ ਕਰ ਲਿਆ ਪਰ ਨਹੀਂ ਉਹਨੇ ਜਿੱਦਾਂ ਡੋਂਕਨ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਧਰ ਘਰ ਮੈਸੇਜ ਛੱਡ ਦੋ ਉਦੋਂ ਹੀ ਇਹਨਾਂ ਨੇ ਮੈਸੇਜ ਛੱਡਿਆ ਮੈਨੂੰ ਉਹਨਾਂ ਨੇ ਘਰ ਉਸ ਤੋਂ ਬਾਅਦ ਅੱਜ ਤੱਕ ਕੋਈ ਫੋਨ ਨਹੀਂ ਆਇਆ ਮੈਨੂੰ ਕੋਈ ਕੁਝ ਨਹੀਂ ਉਸ ਤੋਂ ਬਾਅਦ ਤੁਹਾਨੂੰ ਅੱਜ ਹੀ ਪਤਾ ਲੱਗਾ ਕਿ ਹਾਂਜੀ ਹਾਂਜੀ ਇਹ ਕਹਿਣਾ ਚਾਹੁੰਦੇ ਕਹਿਣਾ ਚਾਹੁੰਦੇ ਪਤ ਸਰਕਾਰ ਨੇ ਅਹਿਤ ਪਤ ਸਰਕਾਰ ਨੇ ਇਹ ਕਹਿਣਾ ਚਾਹੁੰਦੇ ਕਿ ਜਿਹੜੇ ਜੰਟੇ ਬਿਲਕੁਲ ਧੋਖਾ ਕਰਦੇ ਨੇ ਸਾਰਿਆਂ ਇੱਕ ਕਰਨਾ ਬੰਦ ਕਰਨ ਤੇ ਜੇ ਤੇ ਕੋਈ ਹੈ ਗੇਮ ਤੇ ਬੰਦਾ ਸਹੀ ਤਰੀਕੇ ਨਾਲ ਬਾਹਰ ਭੇਜਣ ਨਹੀਂ ਤੇ ਨਾ ਭੇਜਣ ਕਿਉਂਕਿ ਪਿੱਛੇ ਗਰੀਬ ਹੁੰਦਾ ਪਰਿਵਾਰ ਸਾਰੇ ਵਿਆਹ ਤੇ ਚੱਕੀ ਹੁੰਦੇ ਨੇ ਪੈਸੇ ਬਣਾਉਣੇ ਕਿੰਨੇ ਬੱਚੇ ਨੇ ਮੇਰੇ ਦੋ ਬੱਚੇ ਨੇ ਇੱਕ ਬੇਟਾ ਤੇ ਇੱਕ ਬੇਟੀ ਹੈ ਪੂਰ ਪਰਵਾਰ ਚ ਕਿਹੜੇ ਮੈਂਬਰ ਨੇ ਮੰਮੀ ਡੈਡੀ ਹੈ ਤੇ ਛੋਟਾ ਮੇਰਾ ਦਿਓਰ ਤੇ ਦਰਾਣੀ ਤੇ ਉਹਨਾਂ ਦੇ ਤਿੰਨ ਬੇਟੇ ਹਨ ਜਿਹੜੇ ਦਾ ਕੀ ਨਾਮ ਸੀ ਜਸਕਰਨ ਸਿੰਘ son of ਹਿੰਮਿੰਦਰ ਸਿੰਘ ਕਿਹੜੀ ਜਗ੍ਹਾ ਤੋਂ ਤੁਸੀਂ ਅਟਾਲੀ ਪਿੰਡ ਦਾ ਹੀ ਹਾਂਜੀ ਸਰ ਜੀ ਤੜਪੇ ਪਿੰਡ ਦਾ ਮੁੰਡਾ ਇੱਕ ਪੂਰੇ ਰਵਿੰਦਰ ਸਟੇਕ ਕਿੰਨੇ ਦਿਨਾਂ ਤੋਂ ਵਿਦੇਸ਼ ਗਿਆ ਕਿ ਕਿੱਦਾਂ ਦੇ ਹਾਲਾਤ ਨੇ ਕਰਦੇ ਹੋ ਸਰ ਇਹਨੂੰ 8 ਮਹੀਨੇ ਹੋ ਗਏ ਸੀ ਗਏ ਨੂੰ ਘਰ ਦੇ ਹਾਲਾਤ ਬਹੁਤ ਹੀ ਮੰਦੇ ਨੇ ਬਹੁਤ ਗਰੀਬ ਪਰਿਵਾਰ ਹੈ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਆਖੇ ਤੇ ਕਾਫੀ ਮੁਸ਼ਕਲਾਂ ਚ ਹੈ ਪਰ ਕੀ ਮੰਗ ਕਰਦੇ ਪਾਰ ਸਰਕਾਰ ਤੋਂ ਤੁਸੀਂ ਪਾਰ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹੋ ਹੀ ਮੰਗ ਹੈ ਕਿ ਜਿਹੜਾ ਇਹਨਾਂ ਦਾ ਬੰਦੇ ਇਨਸਾਫ ਇਹਨਾਂ ਨੂੰ ਦਿੱਤਾ ਜਾਵੇ ਤੇ ਜੋ ਇਹਦੇ ਏਜੰਟ ਨੇ ਇਹਨਾਂ ਨਾਲ ਧੋਖਾ ਕੀਤਾ ਜਿੰਨਾ ਵੀ ਇਹਨਾਂ ਦਾ ਪੈਸਾ ਹੈ ਉਹ ਇਹਨੂੰ ਇਹਨਾਂ ਨੂੰ ਵਾਪਸ ਕਰਵਾਇਆ ਜਾਵੇ ਜਿਹੜੇ ਬਿਨਾਂ ਲਸੰਸ ਤੋਂ ਬੈਠ ਕੇ ਤੇ ਜਿਹੜੇ ਏਜੰਟ ਮੁਕਾ ਲਿਆ ਵੱਡਾ ਵੱਡੀਆਂ ਰਕਮਾਂ ਲੈ ਕੇ ਕੋਈ ਲੱਖਾਂ ਦੇ ਨਾਲ 50-50 ਲੱਖ ਰੁਪਏ ਲੈ ਕੇ ਅਮਰੀਕਾ ਭੇਜਦੇ ਆ ਬਿਨਾਂ ਲਸੰਸ ਤੋਂ ਉਹਨਾਂ ਤੇ ਕੀ ਕਾਰਵਾਈ ਕਰਵਾਉਣਾ ਚਾਹੁੰਦੇ ਪੰਜਾਬ ਸਰਕਾਰ ਸਰ ਪੰਜਾਬ ਸਰਕਾਰ ਉਹਨਾਂ ਤੇ ਕੜੀ ਤੇ ਕੜੀ ਕਾਰਵਾਈ ਕਰੇ ਕੜੀ ਕਿ ਇਹ ਬੱਚਿਆਂ ਨੂੰ ਧੋਖਾ ਦੇ ਕੇ ਗਲਤ ਰਸਤੇਆਂ 'ਤੂ ਇਹ ਪੇਜਦੇ ਨੇ ਉਹਨਾਂ ਇਹਨਾਂ ਦੇ ਨਾਲ ਜਿੰਨਾ ਵੀ ਪਰਿਵਾਰ ਇਹ ਇਕੱਲਾ ਇਹੋ ਪਰਿਵਾਰ ਨਹੀਂ ਤੁਸੀਂ ਦੇਖ ਸਕਦੇ 105 ਬੱਚੇ ਜਿਹੜੇ ਅੱਜ ਪੰਜਾਬ ਦੇ ਵਾਪਸ ਆਏ ਨੇ ਉਹਨਾਂ ਦੇ ਉਹ ਸਾਰੇ ਇਸੇ ਏਜੰਟਾਂ ਦੇ ਹତਿਆਰ ਸਾਰੇ ਹੱਥ ਨਾਲ ਜੜੀ ਕੀ ਬੋਲੋ ਭਾਈ ਕੀ ਨਾ ਆਪਣਾ ਜੀ ਮੈਂ ਨਾ ਜੀ ਲਖਮੀ ਸਿੰਘ ਹੈ ਜੀ ਲਖਮੀ ਸਿੰਘ ਜੀ ਆਪਣਾ ਬਲਟਾਲੀ ਹਾਂਜੀ ਹਾਂਜੀ ਤੁਸੀਂ ਕੱਲ ਹੀ ਦੇ ਵਸਨੀਕ ਉਹ ਇਹ ਹਰਵਿੰਦਰ ਸਿੰਘ ਦਾ ਪਰਿਵਾਰ ਬਾਰੇ ਜਾਣ ਦਿਓ ਸਭ ਕੁਝ ਕੀ ਕਹਿਣਾ ਚਾਹੋਗੇ ਅਜੋ 트럼ਪ ਸਰਕਾਰ ਵੱਲੋਂ ਜਿਹੜਾ ਹੈ ਉਹ ਵਾਪਸ ਜਿਹੜੀਆਂ ਭੇਜ ਦਿੱਤਾ ਗਿਆ ਹੈ ਰਿਪੋਰਟ ਕਰਕੇ ਕੀ ਕਹਿਣਾ ਚਾਹੋਗੇ ਅਸੀਂ ਜੀ ਇਸ ਚੀਜ਼ ਦੇ ਬਹੁਤ ਹੀ ਦੁਖੀ ਦਨਾਂ ਕਹਿੰਦੇ ਆ ਕਿ ਜੋ ਵੀ 트럼ਪ ਸਰਕਾਰ ਨੇ ਕੀਤਾ ਬਹੁਤ ਮਾੜਾ ਕੀਤਾ ਹੈ ਕਿਉਂਕਿ ਜੋ ਵੀ ਆਦਮੀ ਇੱਥੋਂ ਜਾਂਦਾ ਬੱਚਾ ਜਾਂਦਾ ਆਪਣੇ ਘਰ ਦੇ ਪਿਵਿੱਖਵਾਤੇ ਜਾਂਦਾ ਤੇ ਉਹ ਜਾ ਕੇ ਫਿਰ ਉੱਥੇ ਜੋ ਕਾਰਵਾਈ ਹੋਈ ਹੈ ਬਹੁਤ ਮਾੜੀ ਹੋਈ ਹੈ ਜੋ ਕਿ ਇਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ ਸਾਡਾ ਜੇ ਭਰਾ ਹੀ ਛੋਟਾ ਹੈ ਗੁਰਵਿੰਦਰ ਸਿੰਘਾ ਮੇਰੇ ਘਰ ਦੇ ਨਾਲ ਹੈ ਬਿਲਕੁਲ ਘਰ ਨੇੜੇ ਦਾ ਨਜ਼ਦੀਕ ਹੈ ਤੇ ਇਹਨਾਂ ਨੇ ਤਕਰੀਬਨ ਸਾਰਾ ਪੈਸਾ ਚੁੱਕ ਕੇ 42 ਲੱਖ ਰੁਪਏ ਨੇ ਵਿਆਜ ਤੇ ਚੁੱਕ ਕੇ ਦਿੱਤਾ ਹੈ ਜੋ ਜੈਂਟ ਹੈ ਉਹ ਥੋੜੇ ਦਿਨ ਪਹਿਲਾਂ ਹੀ ਮੇਰੇ ਸਾਹਮਣੇ ਵੀਰਾਂ ਕੋਲ 6 ਲੱਖ ਰੁਪਏ ਲੈ ਗਿਆ ਅਸੀਂ ਮੰਗ ਕਰਦੇ ਹਾਂ ਪਹਿਲੀ ਤੇ ਅਸੀਂ ਮੰਗ ਕਰਦੇ ਹਾਂ ਕਿ ਜੋ ਜੈਂਟ ਹੈ ਉਸ ਤੇ ਕੜੀ ਤੇ ਕੜੀ ਕਾਰਵਾਈ ਹੋਣੀ ਚਾਹੀਦੀ ਹੈ ਉਸ ਨੇ ਇਹਨਾਂ ਨੂੰ ਧੋਖ ਵਿੱਚ ਰੱਖਿਆ ਕਿਉਂਕਿ ਇਹ ਦਿਹਾੜੀ ਤੱਪੇ ਵਾਲਾ ਜ਼ਿਮੀਂਦਾਰ ਪਰਿਵਾਰ ਹੈ ਆਪਣਾ ਗੁਜ਼ਾਰਾ ਕਰਦਾ ਹੈ ਤੇ ਇਸ ਕਰਕੇ ਉਸਤੇ ਵੀ ਕਾਰਵਾਈ ਹੋਣੀ ਚਾਹੀਦੀ ਤੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੂੰ ਮੰਗ ਕਰਦੇ ਆ ਕਿ ਇਹਨਾਂ ਦੀ ਜੋ ਮਾਦੀ ਮਾਦੀ ਸ਼ਾਦਾਨਾ ਦਿੱਤੀ ਜਾਣੀ ਚਾਹੀਦੀ ਪਰਵਾਰ ਨੇ ਉਮੀਦ ਕੀਤੀ ਹੋਗੀ ਪਹਿਲੀ ਤਨਖਾਹ ਹੋਊਗੀ ਅਸੀਂ ਹਾਂਜੀ ਇਹਨਾਂ ਨੇ ਬੜੀ ਉਮੀਦ ਕੀਤੀ ਹੈ ਜੀ ਮੇਰੇ ਨਾਲ ਬਹੁਤ ਦਿਨਾਂ ਦਾ ਜਿਹੜਾ ਮੰਨਪਾਤ ਇਕੱਠਨਾ ਕਰ ਗਈ ਹੈ ਜੀ ਫੁਰਪੁਣਾ ਪਿਆ ਕੀ ਕਹਿਣਾ ਚਾਹੁੰਦੇ ਮੈਂ ਕਹਿੰਦਾ ਜੀ ਮੇਰੇ ਨਾਲ ਕਈ ਵਾਰੀ ਇਹ ਉਹਦੀ ਨਿਸਜਾ ਰਾਬਤਾ ਇਹਨਾਂ ਦੇ ਮਾਤਾ ਪਿਤਾ ਨਾਲ ਰਾਬਤਾ ਕਰਦੇ ਬੈਠੇ ਗੱਲਾਂਬੱਤਾਂ ਕਰਦੇ ਇੱਥੇ ਕਰਦੇ ਹੁੰਦੇ ਸੀ ਵੀ ਚਲੋ ਜਿੱਦੋਂ ਵੀ ਸਾਡੀ ਪਾ ਬੱਚਾ ਦੀ ਤਨਖਾਹ ਆਏਗੀ ਅਸੀਂ ਗੁਰੂ ਮਹਾਰਾਜ ਤੇ ਗੁਰਦਰਾ ਸਾਹਿਬ ਖੰਡ ਪਾਰ ਤੇ ਪਰ ਜੋ ਪ੍ਰਮਾਤਮਾ ਨੂੰ ਚੰਗਾ ਲੱਗਦਾ ਹੈ ਉਹ ਹੀ ਕਰਦਾ ਹੈ ਪਰ ਜੋ ਕੇ ਹੋਇਆ ਬਹੁਤ ਮਾੜਾ ਹੋਇਆ ਹੈ